Hello everyone, welcome back my YouTube channel. ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਬਿਲਕੁਲ ਵਧੀਆ ਜੀ। ਲਓ ਸੀ, ਇਹ ਸੀ ਸਵੇਰ ਦਾ ਟਾਈਮ। ਅੱਜ ਹੀ ਸੰਗਰਾਂਦ ਦੇ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਅੱਜ ਸੰਗਰਾਂਦ ਦਾ ਦਿਹਾੜਾ ਸੀ। ਸਵੇਰੇ ਸਵੇਰੇ ਉੱਠੇ ਆਪਾਂ ਆਪਣੇ ਕੰਮ ਕਾਰ ਕਰਨ ਲੱਗੇ ਆਂਗੇ।
ਝਾੜੂ ਸਾਰਾ ਆਪਾਂ ਲਾ ਲਿੱਤਾ ਸੀਗਾ ਤੇ ਸਾਫ ਸਫਾਈਆ ਕਰ ਲਿਆ। ਕੱਪੜੇ ਵੀ ਇੱਕ ਦੋ ਧੋਣ ਵਾਲੇ ਸੀ, ਉਹ ਵੀ ਧੋਤੇ ਗਏ ਤੇ ਇੱਧਰੋਂ ਵੀ ਸਾਰਾ ਵਾਸ਼ਰੂਮ ਵਗੈਰਾ ਵੀ ਸਾਫ਼ ਕਰਤੇ। ਆ ਬੂਟੇ ਨਾ ਸੁੱਕਣ ਲੱਗ ਗਏ ਸੀਗੇ ਪਹਿਲਾਂ, ਇਹਨਾਂ ਨੂੰ ਮਸਾਂ ਗਰੋਥ ਦਿੱਤੀ ਆ, ਮਸਾਂ ਵਿਚਾਰੇ ਹੁਣੇ ਪਾਲੇ ਨੇ। ਬੱਚਿਆਂ ਵਾਂਗੂ ਕੇਅਰ ਕਰਨੀ ਪੈਂਦੀ ਇਹਨਾਂ ਦੀ। ਆਹ ਦੁਪਹਿਰ ਖਿੜੀ ਵੀ ਹੋਣ ਲੱਗ ਗਈ ਵਧੀਆ। ਜਿਹੜੇ ਜ਼ਿਆਦਾ ਸੁੱਕੇ ਹੋਏ ਸੀ ਉਹ ਆਪਾਂ ਨੇ ਇੱਧਰ ਲਾਤੇ, ਕਿਉਂਕਿ ਇਹ ਸਰਦੀਆਂ ਵਾਲੇ ਨੇ। ਮੈਂ ਕਿਹਾ ਵੀ ਊਂ ਤਾਂ ਪੱਟਣ ਜੇ ਨੂੰ ਜੀ ਨਹੀਂ ਕਰਿਆ, ਮੈਂ ਕਿਹਾ ਚਲੋ ਜਿੰਨਾ ਚਿਰ ਚੱਲਦੇ ਆ ਚਲਾਉਣ ਦਿਓ ਹਨਾ। ਕੋਈ ਵੀ ਪੌਦਾ ਪੱਟਿਆ ਬਹੁਤ ਮਾੜਾ ਹੁੰਦਾ, ਬਹੁਤ ਹੀ ਪਾਪ ਵਾਲੀ ਗੱਲ ਹੁੰਦੀ ਹੈ, ਲੱਗੀ ਚੀਜ਼ ਨਹੀਂ ਪੱਟਣੀ ਚਾਹੀਦੀ। ਇਹ ਥੋੜ੍ਹੇ ਜਿਹੇ ਆਪਣੇ ਲੱਗੇ ਹੋਏ ਨੇ ਗੰਨੇ। ਇੱਕ ਬਾੜ ਆਪਾਂ ਨੇ ਪਹਿਲਾਂ ਇਹਨਾਂ ਦੀ ਮਤਲਬ ਖਾ ਲਈ ਸੀਗੀ ਤੇ ਦੂਸਰੀ ਹੈਗੀ ਇਹ, ਅਗਲੇ ਸਾਲ ਨੂੰ ਆਪਾਂ ਦੁਬਾਰੇ ਲਾ ਦਾਂਗੇ। ਆਹ ਦੇਖੋ ਕੱਦੂ, ਕੱਦੂ ਲੱਗਣ ਲੱਗ ਗਏ ਆਪਣੇ। ਪੰਦਰਾਂ ਕੁ ਦਿਨ ਹੋ ਗਏ ਵੀਡੀਓ ਪਾਈ ਨੂੰ ਉਹ, ਤੇ ਕੱਦੂ ਲੱਗਦੇ ਨੇ। ਕੋਈ ਕੋਈ ਨਾ ਫੁੱਲ ਜੇ ਮਤਲਬ ਕਿ ਝਾੜਨ ਲੱਗ ਗਏ। ਮੈਂ ਫੁੱਲਾਂ ਦਾ ਵੀ ਤੁਹਾਨੂੰ ਹੱਲ ਦੱਸੂਗੀ। ਕੱਲ੍ਹ ਲੱਗੇ ਸੀਗੇ ਕੱਦੂ, ਕੱਲ੍ਹ ਆਪਾਂ ਨੇ ਸਬਜ਼ੀ ਬਣਾ ਲਈ ਸੀ, ਨਹੀਂ ਮੈਂ ਤੁਹਾਨੂੰ ਲੱਗੇ ਦਿਖਾ ਦਿੰਦੀ। ਹੁਣ ਬਸ ਇਹ ਆਮ ਹੋ ਜਾਣਗੇ। ਤੇ ਜਦੋਂ ਘਰ ਦੀ ਸਬਜ਼ੀ ਹੁੰਦੀ ਆ ਹਨਾ, ਬਹੁਤ ਹੀ ਵਧੀਆ ਲੱਗਦਾ। ਜਦੋਂ ਆਪਾਂ ਕੋਈ ਵੀ ਚੀਜ਼ 'ਤੇ ਮਿਹਨਤ ਕਰਦੇ ਹਾਂ ਤੇ ਉਹ ਚੀਜ਼ ਆਪਾਂ ਨੂੰ ਫਲ ਦਿੰਦੀ ਆ ਹਨਾ, ਵਧੀਆ ਲੱਗਦਾ। ਨਾਲੇ ਉਹ ਵੀ ਬਿਨਾਂ ਰੇਹਾਂ ਸਪਰੇਹਾਂ ਤੋਂ ਚੀਜ਼ਾਂ ਆਪਾਂ ਨੂੰ ਵਰਤਣੀਆਂ ਚਾਹੀਦੀਆਂ ਨੇ। ਤੇ ਆਹ ਦੇਖੋ ਚੌਲੇ ਵਗੈਰਾ ਵੀ ਆਪਣੇ ਬਹੁਤ ਜ਼ਿਆਦਾ ਲੱਗੇ ਪਏ ਨੇ। ਨਰਮਾਹੇ ਦੀਆਂ ਫਲੀਆਂ ਵੀ ਕਹਿੰਦੇ ਨੇ, ਚੌਲੇ ਵੀ ਕਹਿੰਦੇ ਨੇ ਇਹਨਾਂ ਨੂੰ। ਅਸੀਂ ਤਾਂ ਜ਼ਿਆਦਾਤਰ ਚੌਲੇ ਫਲੀਆਂ ਕਹਿੰਦੇ ਹਾਂ। ਜ਼ਿਆਦਾਤਰ ਪਿੰਡਾਂ 'ਚ ਅੱਡੋ ਅੱਡੀ ਬੋਲੀ ਹੁੰਦੀ ਆ ਹਨਾ ਆਪਣੀ, ਕੋਈ ਕੁਛ ਬੋਲਦਾ। ਤੇ ਆਹ ਦੇਖੋ ਬਹੁਤ ਹੀ ਵਧੀਆ ਫਲ ਉਤਰਿਆ ਲੱਗਿਆ ਹੈ। ਦੇਖੋ ਫੁੱਲ ਵੀ ਬਹੁਤ ਆਏ ਹੋਏ ਆ। ਤੇ ਕੱਦੂਆਂ ਦੇ ਵੇਲਾਂ ਇੱਧਰ ਨੂੰ ਜ਼ਿਆਦਾ ਫੈਲਣ ਲੱਗ ਗਈਆਂ। ਉਹ ਸਟੈਂਡ ਜਿਹਾ ਪਿਆ ਮੇਰਾ, ਤੇ ਉਹਦੇ ਤੇ ਆਪਾਂ ਚਾੜ ਦਾਂਗੇ ਸਾਰੀਆਂ ਵੇਲਾਂ। ਤੇ ਆਹ ਦੇਖੋ ਆਹ ਮਿਰਚਾਂ ਨੇ, ਮਿਰਚਾਂ ਨੇ ਬਹੁਤ ਵਧੀਆ ਫਲ ਚੱਕਿਆ ਹੋਇਆ। ਆਹ ਦੇਖੋ ਮਿਰਚਾਂ ਨੇ ਬਹੁਤ ਜ਼ਿਆਦਾ ਵਧੀਆ, ਭਿੰਡੀਆਂ ਵੀ ਲੱਗਣ ਲੱਗ ਗਈਆਂ। ਦੋ ਵਾਰੀ ਤਾਂ ਆਪਾਂ ਦੋ ਤਿੰਨ ਗੇਰਾਂ ਤਾਂ ਖਾ ਲਈਆਂ ਭਿੰਡੀਆਂ ਤੋੜ ਕੇ। ਆਹ ਦੇਖੋ ਹਜੇ ਕੱਲ੍ਹ ਹੀ ਤੋੜੀਆਂ ਸੀਗੀਆਂ, ਕੱਲ੍ਹ ਹੀ ਤੋੜੀਆਂ ਸੀ। ਆਹ ਦੇਖੋ ਦੁਬਾਰਾ ਵੀ ਕੱਲ੍ਹ ਇਹ ਛੋਟੀਆਂ ਛੋਟੀਆਂ ਸੀਗੀਆਂ, ਅੱਜ ਦੇਖੋ ਵਧੀਆ ਹੋ ਗਿਆ, ਅੱਜ ਵਧੀਆ ਹੋਈਆਂ ਪਈਆਂ ਨੇ। ਆਹ ਦੇਖੋ ਤੇ ਮਿਰਚਾਂ ਨੂੰ ਫਲ ਬਹੁਤ ਆਇਆ ਹੋਇਆ। ਇਹ ਮਿਰਚਾਂ ਦੀ ਆਪਾਂ ਦੇਸੀ ਸਪਰੇਅ ਦੱਸਾਂਗੇ ਤੁਹਾਨੂੰ ਵੀ ਕੀ ਕਰਨਾ ਚਾਹੀਦਾ ਹਨਾ। ਇਹ 'ਚ ਨਾ ਫਿਰ ਉਹ ਉਹ ਪੈ ਠੂਠੀ ਜਿਹੀ ਪੈ ਜਾਂਦੀ ਮਿਰਚਾਂ ਦੇ ਪੱਤੇ ਜਿਹੇ ਮੁੜਨ ਲੱਗ ਜਾਂਦੇ, ਉਹਦੇ ਬਾਰੇ ਦੱਸਾਂਗੇ ਆਪਾਂ। ਤੇ ਆਹ ਲੱਗੀ ਹੋਈ ਟਿੰਡੋ, ਟਿੰਡੋ ਦੇ ਵੀ ਦੋ ਚਾਰ ਕੁ ਟਿੰਡਮਾਂ ਉੱਤਰ ਜਾਂਦੀਆਂ ਨੇ, ਜ਼ਿਆਦਾ ਨਹੀਂ, ਕਿਉਂਕਿ ਕੋਈ ਕੋਈ ਬੇਲ ਜੀ ਆ। ਆਹ ਦੇਖੋ ਆਹ ਪੱਤੀ ਨਹੀਂ ਲੱਗਿਆ ਹੈਗਾ, ਪੱਕੀ ਪਈ ਆ। ਆਹ ਦੇਖੋ ਮੇਰੇ ਹਿਸਾਬ 'ਚ ਪੱਕੀ, ਮੈਂ ਮੈਂ ਤੋੜ ਕੇ ਦੇਖੂੰਗੀ, ਜੇ ਇਹ ਵਧੀਆ ਨਿਕਲੇ ਤਾਂ ਸਬਜ਼ੀ ਕਰ ਲਾਂਗੇ। ਦੋ ਤਿੰਨ ਮੇਰੀਆਂ ਪਹਿਲਾਂ ਤੋੜੀਆਂ ਪਈਆਂ ਨੇ। ਬਹੁਤ ਵਧੀਆ ਲੱਗਦਾ ਕੋਈ ਵੀ ਚੀਜ਼ ਆਪਾਂ ਮਿਹਨਤ ਕਰਦੇ ਜਦੋਂ ਫਲ ਦਿੰਦੀ ਹੈ ਹਨਾ। ਹਜੇ ਉੱਧਰ ਦਫ਼ਤਰ ਵਿੱਚ ਵੀ ਆਪਣੇ ਬਹੁਤ ਸਮਾਨ ਲਾਇਆ ਹੋਇਆ, ਗੋਭੀ ਵਗੈਰਾ ਲਾਈ ਹੋਈ ਆ ਹਨਾ, ਵੀ ਆਪਾਂ ਕਿਵੇਂ ਗਰਮੀ 'ਚ ਗੋਭੀ ਕਿਵੇਂ ਉਗਾਉਣੀ ਆ ਉਹ ਵੀ ਆਪਾਂ ਦੱਸਾਂਗੇ। ਤੇ ਇੱਕ ਦਿਨ ਜਾਵਾਂਗੇ ਉੱਥੇ ਵੀ ਵੀਡੀਓ ਉੱਥੋਂ ਵੀ ਪਾਵਾਂਗੇ।
ਟਾਈਮ ਹੀ ਨਹੀਂ ਲੱਗਦਾ ਜਾਣ ਦਾ ਬਸ। ਅਤੇ ਬਹੁਤ ਸਾਰੇ ਕਹਿੰਦੇ ਨੇ ਵੀ ਤੁਸੀਂ ਹੈ ਨਾ ਕਿੱਦਾਂ ਦੀਆਂ ਵੀਡੀਓ ਪਾਉਂਦੇ ਹੋ, ਵੀ ਤੁਸੀਂ ਹੋਰ ਪਾਇਆ ਕਰੋ ਜਿਵੇਂ ਹੋਰ ਬਲੋਗਰ ਪਾਉਂਦੇ ਨੇ ਹੈ ਨਾ, ਅਸੀਂ ਅੱਜ ਐਵੇਂ ਕਰਦੇ ਐਂ ਕਰਦੇ ਹਾਂ, ਅਤੇ ਡੇਲੀ ਅਪਡੇਟ ਦਿੰਦੇ ਨੇ ਉਹ ਆਪਦੇ ਕੰਮਾਂ ਕਾਰਾਂ, ਤੁਸੀਂ ਦਿਆ ਕਰੋ। ਅਤੇ ਵੀ ਉਹ ਚੈਨਲ ਵੱਧ ਚੱਲਦੇ ਨੇ, ਇਸ ਤਰ੍ਹਾਂ ਦੇ ਨਹੀਂ ਚੱਲਦੇ। ਦੇਖੋ ਜੱਟਾਂ ਦੇ ਜਵਾਕ ਆ ਨਾ, ਜੱਟਾਂ ਵਾਲੇ ਕੰਮ ਕਰਾਂਗੇ। ਅਤੇ ਮੈਨੂੰ ਉੱਦਾਂ ਦੀਆਂ ਵੀਡੀਓਜ਼ ਨਹੀਂ ਬਣਾਉਣੀਆਂ ਆਉਂਦੀਆਂ ਵੀ ਮੈਂ ਡੇਲੀ ਡੇਲੀ ਕੀ ਕਰਦੀ ਹਾਂ। ਚਲੋ ਹੌਲੀ ਹੌਲੀ ਦੇਖਾਂਗੇ, ਜੇ ਉੱਦਾਂ ਦਾ ਵੀ ਕੁਛ ਹੋਇਆ ਤਾਂ ਆਪਾਂ ਕਰ ਲਾਂਗੇ, ਪਰ ਮੈਥੋਂ ਤਾਂ ਇੰਨਾ ਰੋ ਰੋਜ਼ ਰੋਜ਼ ਅਪਡੇਟ ਦੇਣੀ ਮੈਨੂੰ ਤਾਂ ਬਹੁਤ ਜ਼ਿਆਦਾ ਔਖੀ ਲੱਗਦੀ ਹੈ ਵੀ ਮੈਂ ਹੁਣ ਕੀ ਕਰਦੀ ਹਾਂ, ਕਿੱਥੇ ਜਾਂਦੀ ਹਾਂ, ਕਿੱਥੇ ਆਉਂਦੀ ਹਾਂ। ਅਤੇ ਇਸ ਕਰਕੇ ਹੈ ਨਾ, ਅਤੇ ਜੱਟਾਂ ਦੇ ਜਵਾਕ ਆਪਾਂ ਤਾਂ ਜੱਟਾਂ ਵਾਲੇ ਕੰਮ ਕਰਨੇ ਨੇ, ਜਿਹੜਾ ਜਿਹੜਾ ਘਰ 'ਚ ਕੰਮ ਆਉਂਦਾ ਆਪਾਂ ਤਾਂ ਉਹੀ ਕਰਾਂਗੇ। ਅਤੇ ਇੰਨਾ ਮੈਨੂੰ ਨਹੀਂ ਕਰਨਾ ਆਉਂਦਾ ਹੈਗਾ ਜ਼ਿਆਦਾ ਕੁਛ, ਉਹ ਵਿਹਲੇ ਜਿਹੇ ਲੋਕਾਂ ਦੇ ਜ਼ਿਆਦਾ ਕੰਮ ਹੁੰਦੇ ਨੇ ਹੈ ਨਾ, ਉੱਧਰ ਵਗ ਗਏ, ਉੱਧਰ ਵਗ ਗਏ, ਉੱਥੋਂ ਵੀਡੀਓ ਪਾਤੀ, ਉੱਥੋਂ ਪਾਤੀ। ਆਪਾਂ ਨਹੀਂ ਇੱਦਾਂ ਦਾ ਕਰ ਸਕਦੇ। ਸੋ ਇਸ ਵਾਸਤੇ ਸੌਰੀ। ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਤਾਂ ਆਪਣੀਆਂ ਦੇਖ ਲਿਆ ਕਰੋ ਹੈ ਨਾ, ਅਤੇ ਨਹੀਂ ਤਾਂ ਬਸ ਤੁਹਾਡੀ ਮਰਜ਼ੀ ਆ ਹੈ ਨਾ। ਹੋਰ ਬਹੁਤ ਰੀਲਾਂ ਵਾਲੀਆਂ ਹੋਰ ਬਹੁਤ ਹੁੰਦੀਆਂ ਨੇ, ਹੋਰ ਬਹੁ ਬਹੁਤ ਵਧੀਆ ਅਪਡੇਟ ਦੇਣ ਵਾਲੇ ਕਪਲ ਬਲੌਗ ਪਾਉਂਦੇ ਨੇ, ਤੁਸੀਂ ਉਹਨਾਂ ਦੇ ਚੈਨਲ 'ਤੇ ਜਾ ਕੇ ਵੇਟ ਕਰ ਸਕਦੇ ਹੋ, ਇੰਜੋਏ ਉੱਥੇ ਕਰ ਸਕਦੇ ਹੋ। ਮੇਰੇ ਕੋਲ ਤਾਂ ਬਸ ਜੀ ਕੰਮਾਂ ਕਾਰਾਂ ਵੀਡੀਓ ਹੁੰਦੇ ਨੇ, ਮੇਰੀ ਵੀਡੀਓ 'ਚ ਕੋਈ ਇੰਜੋਏ ਨਹੀਂ ਹੁੰਦਾ। ਇੱਦਾਂ ਦੀ ਵੀਡੀਓ ਪਾਵਾਂਗੇ ਆਪਾਂ। ਸੋ ਜੱਟਾਂ ਦੇ ਜਵਾਕਾਂ, ਜੱਟਾਂ ਵਾਲੀ ਕੰਮ ਕਰਾਂਗੇ।
ਹਾਂਜੀ, ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਸ਼ੇਅਰ ਕਰਨੀ ਸੀਗੀ ਹੈ ਨਾ। ਆਹ ਵਾਲੀ ਨਾ ਅਤੇ ਘਰ ਦੀਆਂ ਸਫਾਈਆਂ ਕਰ ਰਹੀ ਸੀਗੀ ਮੈਂ ਅਤੇ ਪੇਟੀਆਂ ਵਗੈਰਾ ਦੀ ਸਫਾਈ ਕਰ ਰਹੀ ਸੀ, ਅਤੇ ਕਾਫੀ ਟਾਈਮ ਹੋ ਗਿਆ ਸੀ ਹੋਈ ਨਹੀਂ ਹੈਗੀ ਸੀ ਪੇਟੀਆਂ ਵਗੈਰਾ ਦੀ ਸਫਾਈ। ਮੈਂ ਕਿਹਾ ਚਲੋ ਕਰ ਦਿੰਦੇ ਹਾਂ ਹੈ ਨਾ, ਵੀ ਕਈ ਵਾਰ ਕੱਪੜੇ ਨੂੰ ਵੀ ਉੱਲੀ ਜਿਹੀ ਲੱਗ ਜਾਂਦੀ ਹੈ ਨਾ, ਕੱਪੜੇ ਪਏ ਖਰਾਬ ਹੋ ਜਾਂਦੇ ਨੇਗੇ। ਅਤੇ ਉਹਦੀ ਸਫਾਈ ਕਰੀ ਸੀ। ਬੇਬੇ ਜੀ ਦੀ ਡੈਥ ਹੋਈ ਨੂੰ ਤਿੰਨ ਸਾਲ ਹੋ ਗਏ ਹੈ ਨਾ। ਮੇਰੇ ਬਿਲਕੁਲ ਵੀ ਪੇਟੀਆਂ ਵਗੈਰਾ ਸੇੜਨ ਨੂੰ ਨਹੀਂ ਜੀ ਕਰਿਆ ਹੈਗਾ, ਉਹੀ ਮਨ ਜਾ ਨਹੀਂ ਕਰਿਆ ਹੈਗਾ ਵੀ ਹੈ ਨਾ ਕੁਛ ਵੀ ਕਰਾਂ। ਚਲੋ ਮਨ ਜਾ ਕੈੜਾ ਕਰਕੇ ਮੈਂ ਇੱਕ ਦਿਨ ਮੈਂ ਕਿਹਾ ਚਲੋ ਸਫਾਈ ਕਰ ਦਿੰਦੇ, ਬੇਕਾਰ ਜਿਹੀ ਚੀਜ਼ ਆਪਾਂ ਕੱਢਦੇ ਨੇ। ਇਹਦੇ 'ਚ ਨਾ ਪੁਰਾਣੀਆਂ ਧਰਾਣੀਆਂ ਬਹੁਤ ਜ਼ਿਆਦਾ ਲੀਰਾਂ ਕਚੀਰਾਂ ਜਿਹੀਆਂ ਪਈਆਂ ਸੀਗੀਆਂ, ਕਾਫੀ ਟਾਈਮ ਪੁਰਾਣੀਆਂ। ਪਹਿਲਾਂ ਆਪਣੀਆਂ ਬੀਬੀਆਂ ਦਾ ਸੁਭਾਅ ਹੁੰਦਾ ਸੀਗਾ ਹੈ ਨਾ, ਛੋਟੀ ਛੋਟੀ ਚੀਜ਼ ਵੀ, ਮਾੜੀ ਤੋਂ ਮਾੜੀ ਚੀਜ਼ ਵੀ ਵਿੱਚ ਰੱਖ ਲੈਂਦੀਆਂ ਸੀ। ਉਹ ਬਿਲਕੁਲ ਨਾ ਪਤਾ ਨਹੀਂ ਜਰਜੀ ਲੱਗਣ ਨਾਲ ਨਾ ਕਾਲੀਆਂ ਕਾਲੀਆਂ ਜਿਹੀਆਂ ਹੋਈਆਂ ਪਈਆਂ ਸੀਗੀਆਂ, ਉਹ ਮੈਂ ਸੁੱਟ
ਮੈਂ ਕਿਹਾ ਚਲੋ ਹੁਣ ਆਪਾਂ ਇਹਨੂੰ ਐਂ ਕਰ ਲੈਂਦੇ ਹਾਂ ਵੀ ਇਹਨੂੰ ਮੈਂ ਠੀਕ ਕਰ ਲੈਂਦੀ ਹਾਂ। ਇਹਨੂੰ ਕਾਫੀ ਟਾਈਮ ਹੋ ਗਿਆ ਇਹਨੂੰ ਪਈ ਨੂੰ, ਅਤੇ ਐਂ ਜੇ ਸੀਗਾ ਵੀ ਹੈ ਨਾ ਮੈਨੂੰ ਵਧੀਆ ਲੱਗੀ ਇਹ ਪਈ ਟੋਕਰੀ, ਬਹੁਤ ਜ਼ਿਆਦਾ ਵਧੀਆ ਲੱਗੀ। ਅਤੇ ਇਹਨੂੰ ਆਪਾਂ ਮਤਲਬ ਕਿ ਇਹਨੂੰ ਨਾ ਆਹ ਦੇਖੋ, ਬਹੁਤ ਸਾਲ ਪੁਰਾਣੀ ਆ ਇਹ ਟੋਕਰੀ, ਲਗਭਗ ਮੇਰੇ ਹਿਸਾਬ 'ਚ ਅੱਸੀ ਦੇ ਦਹਾਕੇ ਦੀ ਹੋਣੀ ਆ ਇਹ ਹੈ ਨਾ। ਉਦੋਂ ਮੰਮੀ ਉਰਿਆਂ, ਮੰਮੀ ਦੀ ਮੈਰਿਜ ਜਾਣੀ ਮੰਮੀ ਦੀ ਮੈਰਿਜ ਤਾਂ ਅਠਾਸੀ 'ਚ ਹੋਈ ਸੀਗੀ ਸ਼ਾਇਦ, ਭੂਆ ਹੋਰੇ ਨਾ ਸਿੱਖਦੀਆਂ ਹੋਣ, ਬਣਾਉਂਦੀਆਂ ਹੋਣ, ਨਹੀਂ ਇਹ ਨਹੀਂ ਪਤਾ ਮੰਮੀ ਲੱਗੀ ਹੋਵੇ। ਚੱਲ ਲਗਭਗ ਨੱਬੇ ਦੇ ਦਹਾਕੇ ਲਾ ਲਓ, ਅੱਸੀ ਨੱਬੇ ਤੱਕ ਹੋਣੀ ਆ ਇਹ ਸ਼ਾਇਦ। ਅਤੇ ਮੈਨੂੰ ਇਹਦਾ ਕੋਈ ਇੰਨਾ ਖਾਸ ਇੰਨਾ ਅੰਦਾਜ਼ਾ ਨਹੀਂ ਹੈਗਾ, ਪਰ ਇਹ ਹੋਊਗੀ ਉਦੋਂ ਦੀ ਟੋਕਰੀ। ਅਤੇ ਇਹ ਨਾ ਹਜੇ ਅੱਧੀ ਅਧੂਰੀ ਜਿਹੀ ਬਣੀ ਹੋਈ ਆ, ਆਹ ਦੇਖੋ ਅੱਧੀ ਅਧੂਰੀ ਜਿਹੀ ਬਣੀ ਹੋਈ ਆ। ਆਹ ਦੇਖੋ ਹੁਣ ਆਹ ਉਵੇਂ ਜੁੱਕਰ ਪਈਆਂ ਨੇਗੀਆਂ, ਪੈਪਾਂ ਜਿਹੀਆਂ ਦੀ ਬਣਦੀ ਹੁੰਦੀ ਸੀ ਨਾ ਇਹ ਟੋਕਰੀ, ਅਤੇ ਇਹ ਉਵੇਂ ਜੁੱਕਰ ਪਈਆਂ ਨੇ। ਪਤਾ ਨਹੀਂ ਕੀ ਰੀਜਨ ਬਣਿਆ ਹੋਊਗਾ ਵੀ ਪਤਾ ਨਹੀਂ ਬਣਾਉਂਦੀਆਂ ਬਣਾਉਂਦੀਆਂ ਦਾ ਕੀ ਮਨ ਉਹ ਹੋਇਆ ਹੋਊਗਾ ਹੈ ਨਾ, ਕੁਛ ਕੁ ਤਾਂ ਸਿਰੇ ਚਾੜਤੀ। ਆਹ ਦੇਖੋ ਚੜ੍ਹੀ ਹੋਈ ਆ।
ਤੇ ਆਹ ਜਿਹੜੀ ਚੀਜ਼ ਆ ਗਈ ਹੈ ਨਾ ਵੀ ਉਹ ਤਾਂ ਦੇਖੋ ਆਹ ਤਾਂ ਬਣਾ ਬਣਾਈ ਹੋਈ ਆ, ਇਹ ਵੀ ਅੱਧੀ ਅਧੂਰੀ ਜਿਹੀ ਪਈ ਆ। ਇਹਦੇ ਉੱਪਰ ਨਾ ਇਹ ਐਂ ਲਾਉਂਦੀਆਂ ਹੋਣਗੀਆਂ, ਐਂ ਕਰਕੇ ਇਹਦੇ ਉੱਪਰ ਦੀ ਇਸ ਤਰ੍ਹਾਂ ਕਰਕੇ ਲਾਉਂਦੀਆਂ ਹੋਣਗੇ ਵੀ ਐਂ ਉਹ ਬਣ ਜੇ ਪਰਸ ਜੇ ਵਾਂਗੂ, ਜਿਵੇਂ ਆਪਾਂ ਕਹਿ ਦਿੰਦੇ ਹੈਗੇ ਵੀ ਬੱਦਰੀ ਜਿਹੀ ਲਾਤੀ ਹੈ ਨਾ, ਸੇਜਾ ਜਿਹਾ ਲਾਤਾ। ਆਹ ਦੇਖ ਢੱਕਣ, ਇਹਨੂੰ ਢੱਕਣ ਵਾਸਤੇ ਟੋਕਰੀ ਨੂੰ ਲਾਉਂਦੀਆਂ ਹੋਣਗੀਆਂ, ਉਹ ਬਣਿਆ ਨਹੀਂ ਹੈਗਾ, ਅੱਧਾ ਅਧੂਰਾ ਜਿਹਾ ਛੱਡਿਆ ਪਿਆ। ਪਤਾ ਨਹੀਂ ਭਈ ਉਹਨਾਂ ਦੇ ਤਾਰਾਂ ਘਟ ਗਈਆਂ, ਤਾਰਾਂ ਵੀ ਪਈਆਂ ਨੇ, ਉਹ ਵੀ ਮੈਨੂੰ ਕੋਈ ਰੀਜਨ ਨਹੀਂ ਲੱਗ ਰਿਹਾ ਐਡਾ ਵੀ ਤਾਰਾਂ ਘਟੀਆਂ ਹੋਣਗੀਆਂ। ਅਤੇ ਆਹ ਦੇਖੋ ਆਹ ਬਣੀ ਹੋਈ ਹੈਗੀ, ਅਤੇ ਆਹ ਦੇਖੋ ਆਹ ਤਾਂ ਪੂਰੀ ਸਿਰੇ ਚੜ੍ਹੀ ਹੋਈ ਹੈਗੀ। ਆਹ ਦੇਖੋ ਉਰੇ ਤਿੱਕਰ ਹੈ ਨਾ, ਐਂ ਉੱਪਰ ਲਾਉਣ ਨੂੰ ਇਹਦੇ ਢੱਕਣ ਵਾਸਤੇ। ਅਤੇ ਇੱਧਰੋਂ ਵੀ ਸਾਈਡਾਂ ਵੀ ਬਣੀਆਂ ਹੋਈਆਂ ਨੇ, ਤਣੀਆਂ ਵੀ ਬਣੀਆਂ ਹੋਈਆਂ ਨੇ, ਬਿਲਕੁਲ ਤਣੀ ਬਸ ਇਹਦੇ ਨਾਲ ਅਟੈਚ ਕਰਨ ਵਾਲੀ ਰਹਿੰਦੀ ਆ। ਅਤੇ ਆਹ ਦੋ ਤਣੀਆਂ ਚੱਕਣ ਵਾਲੀਆਂ ਬਣੀਆਂ ਹੋਈਆਂ ਨੇ, ਆਹ ਦੇਖੋ ਐਵੇਂ ਚੱਕਣ ਵਾਲੀਆਂ ਤਣੀਆਂ ਬਣੀਆਂ ਹੋਈਆਂ ਨੇ। ਅਤੇ ਪਤਾ ਨਹੀਂ ਇਹਦਾ ਕੀ ਰੀਜਨ ਬਣਿਆ ਹੋਊਗਾ ਹੈ ਨਾ, ਕਿਉਂ ਉਹਨਾਂ ਨੇ ਉਹ ਕਰੀ। ਇਹ ਹੁਣ ਮੈਨੂੰ ਵੀ ਨਹੀਂ ਆਉਂਦੀ, ਮੈਂ YouTube 'ਤੇ ਵੀ ਬਹੁਤ ਸਰਚ ਮਾਰ ਕੇ ਦੇਖੀ ਸੀਗੀ, ਮੈਨੂੰ ਉਹ 'ਤੇ ਵੀ ਨਹੀਂ ਕੁਛ ਵੀ ਸਮਝ ਲੱਗਿਆ, ਕਿਉਂਕਿ ਉਦੋਂ ਇਹ ਬਣਾ ਲੈਂਦੇ। ਹੁਣ ਮੇਰੀਆਂ ਭੈਣਾਂ ਨੂੰ ਇੰਨੀ ਮੈਂ ਕਾਫੀ ਨੂੰ ਪੁੱਛਿਆ ਵੀ, ਉਹ ਕਹਿੰਦੇ ਸਾਨੂੰ ਤਾਂ ਆਉਂਦੀ ਨਹੀਂ। ਪਰ ਜੇ ਮੇਰੇ ਨੇੜੇ ਤੇੜੇ ਵਾਲੀਆਂ ਮੇਰੀਆਂ ਭੈਣਾਂ ਜਾਂ ਮੇਰੀਆਂ ਆਂਟੀਆਂ ਹੈ ਨਾ, ਕੋਈ ਵੀ ਬੀਬੀਆਂ ਭੈਣਾਂ ਜਾਣਦੀਆਂ ਹੋਣਗੀਆਂ, ਪਲੀਜ਼ ਜੇ ਮੇਰੇ ਨਾਲ ਉਹਨਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਮੇਰੀ ਇਹ ਟੋਕਰੀ ਨੂੰ ਸਿਰੇ ਸਿਰੇ ਚਾੜ੍ਹਦੇ ਨੇ, ਇਹਨੂੰ ਸਿਰੇ ਚਾੜ੍ਹਦੇ ਨੇ ਮੇਰੀ ਟੋਕਰੀ ਨੂੰ। ਮੈਨੂੰ ਲੱਗਦੀ ਬਹੁਤ ਜ਼ਿਆਦਾ ਵਧੀਆ ਹੈ ਨਾ। ਕਈ ਵਾਰ ਬਾਜ਼ਾਰ ਜਾਣਾ ਹੁੰਦਾ ਨਾ, ਇੱਦਾਂ ਦੀਆਂ ਚੀਜ਼ਾਂ ਮਿਲਦੀਆਂ ਨਹੀਂ ਹੁੰਦੀਆਂ, ਵਿਰਾਸਤੀ ਚੀਜ਼ਾਂ ਹੁੰਦੀਆਂ ਨੇ, ਸੰਭਾਲਣੀਆਂ ਚਾਹੀਦੀਆਂ ਨੇ। ਸਾਡੇ ਕਾਫੀ ਸਮਾਨ ਜਿਹਾ ਪਿਆ ਬੇਬੇ ਹੋਰਾਂ ਦਾ ਪੁਰਾਣਾ, ਮੈਂ ਟਾਈਮ ਟਾਈਮ ਨਾਲ ਜਿਵੇਂ ਜਿਵੇਂ ਟਾਈਮ ਲੱਗੂ ਤੁਹਾਨੂੰ ਦਿਖਾਉਂਦੀ ਜਾਊਂਗੀ। ਇਹ ਮੈਨੂੰ ਚੀਜ਼ ਬਹੁਤ ਵਧੀਆ ਲੱਗੀ। ਮੇਰੇ ਬੇਬੇ ਜੀ, ਦਾਦੀ ਮੰਨ ਕੇ ਸਾਡੀ ਪਹਿਲਾਂ ਵੀ ਮੈਨੂੰ ਦਿਖਾ ਦਿੰਦੀ ਹੁੰਦੀ ਸੀ ਵੀ ਆਹ ਟੋਕਰੀ ਆ, ਉਦੋਂ ਮੇਰਾ ਖਿਆਲ ਜਿਹਾ ਨਹੀਂ ਆਇਆ ਵੀ ਮੈਂ ਇਹਨੂੰ ਕਹਾਂ। ਸ਼ਾਇਦ ਦਾਦੀ ਨੂੰ ਤਾਂ ਸਾਡੀ ਨੂੰ ਆਉਂਦੀ ਹੋਣੀ ਆ ਬਣਾਉਣੀ, ਪਤਾ ਨਹੀਂ ਮੈਨੂੰ ਤਾਂ ਆਉਂਦੀ ਦੀ ਵੀ ਕਿ ਨਹੀਂ ਆਉਂਦੀ ਸੀ ਉਹਨਾਂ ਨੂੰ ਹੈ ਨਾ। ਅਤੇ ਭੂਆ ਹੋਰਾਂ ਨੂੰ ਵੀ ਪੁੱਛਿਆ ਨਹੀਂ ਹੈਗਾ, ਭੂਆ ਹੋਰਾਂ ਨੂੰ ਪੁੱਛੂੰਗੀ ਜੇ ਉਹਨਾਂ ਨੂੰ ਬਣਾਉਣੀ ਆਉਂਦੀ ਹੋਈ ਤਾਂ ਉਹਨਾਂ ਤੋਂ ਤਿਆਰ ਕਰਵਾ ਲੂੰ। ਪਰ ਪਲੀਜ਼ ਜੇ ਮੇਰੇ ਨੇੜੇ ਤੇੜੇ ਨਾ ਕਿਸੇ ਨੂੰ ਆਉਂਦੀ ਹੋਈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਨਹੀਂ ਜੇ ਮੇਰਾ ਕਿਸੇ ਕੋਲ ਨੰਬਰ ਹੋਇਆ ਮੇਰੇ ਰਿਸ਼ਤੇਦਾਰ ਕੋਲੇ ਹੈ ਨਾ, ਸਾਰੇ ਮੇਰੇ ਨਾਲ ਐਡ ਨੇਗੇ, ਅਤੇ ਮੈਨੂੰ ਜ਼ਰੂਰ ਦੱਸਿਓ ਹੈ ਨਾ। ਇਹ ਮੇਰੀ ਟੋਕਰੀ ਸਿਰੇ ਚਾੜ੍ਹਦੇ, ਸਮਾਨ ਦੇਖੋ ਸਾਰਾ ਵਿੱਚ ਪਿਆ, ਦੇਖੋ ਪਾਈਪਾਂ ਪੂਪਾਂ ਜਿਹੀਆਂ ਪਈਆਂ ਨੇ, ਆਹ ਦੇਖੋ ਪਾਈਪਾਂ ਜਿਹੀਆਂ ਪਈਆਂ ਜੀ। ਸਿਰੇ ਚੜ੍ਹਦੀ ਸੱਚੀ ਮੈਂ ਬਹੁਤ ਜ਼ਿਆਦਾ ਖੁਸ਼ ਹੋਊਂਗੀ, ਬਹੁਤ ਵਧੀਆ ਚੀਜ਼ ਆ ਇਹ। ਜ਼ਿੰਦਗੀ ਦੇ ਅੱਧੇ ਅਧੂਰੇ ਜਿਹੇ ਪੰਨੇ ਹੈ ਨਾ, ਮੈਂ ਸੋਚਦੀ ਹਾਂ ਘੱਟੋ ਘੱਟ ਚਾਲੀ ਸਾਲ ਪੁਰਾਣੀ ਟੋਕਰੀ ਹੈਗੀ ਇਹ, ਵੀ ਮੈਂ ਇਹਨੂੰ ਰੈਡੀ ਕਰਾਂ ਹੈ ਨਾ, ਇਹ 'ਤੇ ਦੁਬਾਰਾ ਜਾਨ ਪਾਵਾਂ। ਚਾਲੀ ਸਾਲ ਪੁਰਾਣੀ ਜਾਣੀ ਕਿ ਅੱਧ ਮਰਿਆ ਜਿਹਾ ਕੰਮ ਹੋਇਆ ਪਿਆ ਹੈ ਨਾ, ਅੱਧੀ ਜਿਉਂਦੀ ਅੱਧੀ ਮਰੀ, ਉਹ ਕੰਮ ਹੋਇਆ ਪਿਆ ਇਹਦਾ ਤਾਂ ਵਿਚਾਰੀ ਦਾ। ਮੈਂ ਇਹਨੂੰ ਸਿਰੇ ਚਾੜ੍ਹਦਾ ਨਾ ਤਾਂ ਹੁਣ ਇਹ ਮੇਰਾ ਉਧੇੜਨ ਨੂੰ ਜੀਅ ਕਰਦਾ। ਜੇ ਇਹ ਮੈਂ ਵੀ ਇੱਥੇ ਥਾਂ 'ਤੇ ਰੱਖਤੀ ਹੈ ਨਾ, ਹੁਣ ਆਪਦੇ 'ਚ ਵੀ ਮਾੜੀ ਮੋਟੀ ਪਹੁੰਚ ਹੈਗੀ ਆ, ਮੈਂ ਇਹਨੂੰ ਵਰਤ ਵੀ ਲਊਂਗੀ ਹੈ ਨਾ। ਉਸ ਤੋਂ ਬਾਅਦ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੇ ਤਾਂ ਇਹਨੂੰ ਚੁੱਲ੍ਹਿਆਂ ਵਗੈਰਾ ਸੁੱਟਣਾ ਨਾ, ਊਈਂ ਸੁੱਟ ਦੇਣਾ, ਨਹੀਂ ਕੂੜੇ ਸੁੱਟ ਦੇਣਾ, ਡਸਟਬਿਨ 'ਚ ਪਾ ਦੇਣਾ, ਨਹੀਂ ਇਹਨਾਂ ਨੂੰ ਮਚਾ ਮਚੂ ਦੇਣਾ। ਪਲੀਜ਼ ਮੈਨੂੰ ਦੱਸਿਓ ਕਮੈਂਟ ਕਰਕੇ, ਮੈਂ ਇਹ ਸਿਰੇ ਚਾੜ੍ਹਦੀ ਹਾਂ, ਇੰਨੀ ਕੁ ਹੈਲਪ ਜ਼ਰੂਰ ਕਰ ਦਿਓ। ਬਣੀ ਵੀ ਬਹੁਤ ਜ਼ਿਆਦਾ ਸੋਹਣੀ ਹੋਈ ਹੈ, ਦੇਖੋ ਤਣੀਆਂ ਜਿਹੀਆਂ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ ਨੇ ਇਹਦੀਆਂ। ਅਤੇ ਮੈਂ ਤਿਆਰ ਕਰਨੀ ਹੈ ਨਾ, ਕਈ ਵਾਰੀ ਆਪਾਂ ਕਿਤੇ ਜਾਣਾ ਆਉਣਾ ਹੁੰਦਾ, ਸੋਹਣੀ ਵੀ ਬਹੁਤ ਲੱਗਦੀ ਆ। ਵਿੱਚ ਦੀ ਤਾਂ ਇਹ ਚੱਕਣੋਂ ਹਟ ਗਈ ਸੀ ਅਤੇ ਮੈਂ ਕਿਹਾ ਚਲ ਹੁਣ ਆਪਾਂ ਪੁਰਾਣੀ ਚੀਜ਼ ਵਧੀਆ ਲੱਗਦੀ ਹੈਗੀ। ਪਲੀਜ਼ ਮੈਨੂੰ ਦੱਸਿਓ ਅਤੇ ਆਪਾਂ ਇਹਨੂੰ ਸਿਰੇ ਚਾੜਾਂਗੇ। ਅਤੇ ਸਮਾਨ ਮੇਰੇ ਕੋਲ ਸਾਰਾ ਪਿਆ ਗਾ ਅਤੇ ਹੋਰ ਦੇਖਦੀ ਹਾਂ ਮੈਂ ਕੀ ਕੁਛ ਹੈਗਾ, ਕੁਛ ਹੋਰ ਵੀ ਹੈਗਾ ਦੇਖਦੀ ਹਾਂ। ਦੋ ਕਲਰ ਜੇ ਆਹ ਤਾਂ ਥੋੜ੍ਹੇ ਜਿਹੇ ਉਹ ਨੇਗੇ, ਪਤਾ ਨਹੀਂ ਹੋਰ ਕੀ ਕੁਛ ਪਿਆ। ਉਹ ਦੇਖੋ ਪਤਾ ਨਹੀਂ ਚਮਕ ਰਿਹਾ, ਚਮਕੀਲੀ ਚੀਜ਼ ਕੀ ਆ, ਮੈਂ ਹੱਥ ਵੀ ਨਹੀਂ ਮਾਰਿਆ ਹੈਗਾ ਇਹਦੇ 'ਚ ਇੰਨਾ।
ਆਹ ਦੇਖੋ ਫੁੱਲ ਜੇ, ਪਤਾ ਨਹੀਂ ਫੁੱਲ ਜੇ ਲਾਉਣੇ ਹੋਣਗੇ, ਫੁੱਲ ਜੇ ਪਏ ਨੇਗੇ। ਤੇ ਹੋਰ ਕੀ ਪਿਆ ਗਾ? ਆਹ ਸਤਾਰੇ ਜੇ ਪਏ ਨੇਗੇ, ਇਸ ਤਰ੍ਹਾਂ ਦੇ ਸਤਾਰੇ ਜਿਹੇ। ਆਹ ਦੇਖੋ ਸਤਾਰੇ ਜੇ ਪਏ ਨੇ, ਪਤਾ ਨਹੀਂ ਇਹ ਕਿਉਂ ਰੱਖੇ ਹੋਣਗੇ। ਆ ਫੁੱਲ ਜਿਹਾ ਪਿਆ, ਇਹ ਫੁੱਲ ਜਿਹਾ ਤਾਂ ਇੱਕੋ ਹੀ ਨਿਕਲਿਆ, ਪਤਾ ਨਹੀਂ ਇਹਦੇ ਸਾਈਡ ਤੇ ਲਾਉਣ ਵਾਸਤੇ ਐਂ ਰੱਖਿਆ ਹੋਊਗਾ, ਇਸ ਤਰ੍ਹਾਂ ਲਾਉਣ ਵਾਸਤੇ ਰੱਖਿਆ ਹੋਊਗਾ ਹਨਾ, ਵੀ ਸੋਹਣਾ ਲੱਗੂਗਾ। ਚਲੋ ਇਹ ਤਾਂ ਮੈਂ ਕਿਵੇਂ ਨਾ ਕਿਵੇਂ ਕਰਕੇ ਲਾ ਲੂੰ। ਪਲੀਜ਼ ਮੈਨੂੰ ਆਹ ਜ਼ਰੂਰ ਦੱਸਿਓ, ਇੰਨੀ ਕੁ ਬੇਨਤੀ ਆ, ਆਪਾਂ ਇਹਨੂੰ ਸਿਰੇ ਚਾੜਾਂਗੇ ਹਨਾ, ਇਹ ਅਧਮਰੀ ਜਿਹੀ ਚੀਜ਼ ਨੂੰ ਆਪਾਂ ਜਿਉਂਦੀ ਕਰਾਂਗੇ। ਪਲੀਜ਼ ਮੈਨੂੰ ਦੱਸਿਓ ਹਨਾ, ਮੈਂ ਤਿਆਰ ਕਰਨਾ ਚਾਹੁੰਦੀ ਹਾਂ।
ਲਓ ਜੀ, ਆਹ ਆਪਣੇ ਸੋਫੇ ਨਾ ਪਹਿਲਾਂ ਲੌਬੀ 'ਚ ਲੱਗੇ ਹੋਏ ਸੀਗੇ, ਹੁਣ ਮੈਂ ਇਹ ਚੱਕ ਕੇ ਅੰਦਰ ਰੱਖਤੇ, ਕਿਉਂਕਿ ਹਨੇਰੀਆਂ ਵਗੈਰਾ ਬਹੁਤ ਆਉਂਦੀਆਂ ਨੇ ਅਤੇ ਤਾਂ ਕਰਕੇ ਮੈਨੂੰ ਇਹ ਅੰਦਰ ਰੱਖਣੇ ਪੈ ਗਏ। ਜਗ੍ਹਾ ਤਾਂ ਚਲੋ ਬਹੁਤ ਜ਼ਿਆਦਾ ਸੀਗੀ ਇੱਥੇ, ਚਲ ਫੇਰ ਵੀ ਨਾ ਸਮਾਨ ਰੱਖਣਾ ਭੀੜਾ ਜਿਹਾ ਹੋ ਜਾਂਦਾ ਹੁੰਦਾ ਅਤੇ ਲੌਬੀ ਖੁੱਲ੍ਹੀ ਹੋ ਗਈ, ਕਮਰਾ ਫੇਰ ਉਵੇਂ ਜੋਕਰ ਭੀੜ ਭੜੱਕਾ ਜਿਹਾ ਹੋ ਗਿਆ। ਚਲੋ ਹੁਣ ਗਰਮੀ ਕਰਕੇ ਜੇ ਕੋਈ ਰਿਸ਼ਤੇਦਾਰ ਆਉਂਦਾ, ਏ ਸੀ ਵਾਲੇ ਕਮਰੇ 'ਚ ਬੈਠਾ ਜਾਂਦਾ ਹੁਣ ਤਾਂ ਵੀ ਧਰਤੇ, ਕੁਛ ਬਾਹਰੇ ਗੰਦੇ ਨਹੀਂ ਹੋਣਗੇ ਤਾਂ ਧਰਤੇ। ਲਓ ਜੀ, ਇਸੇ ਵੀਡੀਓ ਨਾਲ ਹੁਣ ਆਪਾਂ ਚੱਲਦੇ ਹਾਂ, ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। Thanks for watching.